Dasuya ਵਾਸੀਆਂ ਦੇ ਲਈ ਵੱਡੀ ਖੁਸ਼ਖਬਰੀ, ਕਿਉਂਕਿ ਤੁਹਾਡੇ ਆਪਣੇ ਸ਼ਹਿਰ Dasuya ਦੇ ਵਿੱਚ ਖੁੱਲ ਗਿਆ Om Shri Shyam Marble and Tile showroom, ਜੋ ਕਿ ਅੱਡਾ ਸ਼ਮਾਨ ਸ਼ਹੀਦ, Dasuya ਟੂ ਪਠਾਨਕੋਟ ਰੋਡ ਤੇ ਸਥਿਤ ਹੈ। ਜੇਕਰ ਤੁਸੀਂ ਆਪਣਾ ਨਵਾਂ ਘਰ ਬਣਾਉਣਾ ਚਾਹੁੰਦੇ ਹੋ ਤਾਂ ਆਫਿਸ ਦੇ ਲਈ ਜਾਂ ਫਿਰ ਕਿਸੇ ਵੀ ਬਿਲਡਿੰਗ ਦੇ ਲਈ ਤੁਹਾਨੂੰ ਟਾਈਲ, marble ਜਾਂ ਫਿਰ ਸੈਨੀਟਰੀ ਵੇਅਰ ਦੀ ਲੋੜ ਹੈ ਤਾਂ ਜਲਦੀ ਹੀ ਵਿਜ਼ਿਟ ਕਰੋ Om Shri Shyam Tile and Marble showroom ਦੇ ਵਿੱਚ, ਜਿੱਥੇ ਕਿ ਤੁਹਾਨੂੰ ਵਧੀਆ ਤੇ ਕੁਆਲਿਟੀ ਵਾਲਾ ਟਾਈਲ, marble ਤੇ ਸੈਨੀਟਰੀ ਵੇਅਰ ਮਿਲਦਾ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ Om Shri Shyam Tile and Marble showroom ਦੇ ਵਿੱਚ ਹਰੇਕ ਡਿਜ਼ਾਈਨ ਦੀ, ਹਰੇਕ ਕਲਰ ਦੀ ਵੈਨਿਟੀ ਇੱਥੇ ਅਵੇਲੇਬਲ ਹੈ। ਅਗਰ ਤੁਸੀਂ ਆਪਣੇ ਘਰ ਦੇ ਵਿੱਚ ਟਾਈਲ ਦੇ ਨਾਲ ਮੈਚਿੰਗ ਵੈਨਿਟੀ ਲਗਵਾਉਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ Om Shri Shyam Marble and Tile showroom ਦੇ ਵਿੱਚ, ਜੋ ਕਿ Dasuya ਦੇ ਵਿੱਚ ਸਥਿਤ ਹੈ। Om Shri Shyam Marble and Tile showroom ਦੇ ਵਿੱਚ ਤੁਹਾਨੂੰ ਹਰੇਕ ਕਲਰ ਦੀ, ਹਰੇਕ ਡਿਜ਼ਾਈਨ ਦੀ ਤੇ ਹਰੇਕ ਬ੍ਰਾਂਡ ਦੀ, ਯਾਨੀ ਕਿ ਹਰ ਇੱਕ ਬ੍ਰਾਂਡ ਇੱਥੇ ਅਵੇਲੇਬਲ ਹੈ। 2x2 ਵੀ ਤੁਸੀਂ ਟਾਈਲ ਲੈਣੀ ਹੋਵੇ ਜਾਂ ਫਿਰ 2x4 ਦੀ, ਹਰੇਕ ਸਾਈਜ਼ ਦੀ ਇੱਥੇ ਤੁਹਾਨੂੰ ਟਾਈਲ ਮਿਲਦੀ ਹੈ। ਸੋ ਅਗਰ ਤੁਸੀਂ ਆਪਣੇ ਘਰ ਦੇ ਲਈ, ਆਫਿਸ ਦੇ ਲਈ ਜਾਂ ਫਿਰ ਕਿਸੇ ਵੀ ਬਿਲਡਿੰਗ ਦੇ ਲਈ ਟਾਈਲ, marble ਜਾਂ ਫਿਰ ਸੈਨੀਟਰੀ ਵੇਅਰ ਲੈਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ Om Shri Shyam Tile and Marble showroom ਦੇ ਵਿੱਚ, ਜੋ ਕਿ Dasuya ਵਿਖੇ ਸਥਿਤ ਹੈ। ਇੱਥੇ ਤੁਹਾਨੂੰ ਹਰੇਕ ਬ੍ਰਾਂਡ ਦੇ ਟਾਈਲ ਮਿਲਦੀ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਤੁਹਾਨੂੰ ਤੁਹਾਡੇ ਘਰ ਦੀ ਕਿਚਨ ਦੇ ਲਈ ਵਧੀਆ ਡਿਜ਼ਾਈਨਦਾਰ ਕਲਰਫੁਲ ਟਾਈਲ ਦੀ ਲੋੜ ਹੈ ਤਾਂ ਜਲਦੀ ਹੀ ਵਿਜ਼ਿਟ ਕਰੋ Om Shri Shyam Tile and Marble showroom ਦੇ ਵਿੱਚ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਬਾਥਰੂਮ ਦੇ ਜਿਹੜੇ ਡਿਜ਼ਾਈਨ ਆ, ਉਹ ਪਹਿਲਾਂ ਤੋਂ ਹੀ ਰੈਡੀ ਕੀਤੇ ਪਏ ਨੇ, ਤਾਂ ਕਿ ਕਸਟਮਰਸ ਨੂੰ ਚੂਜ਼ ਕਰਨ ਵਾਸਤੇ ਕੋਈ ਵੀ ਪਰੇਸ਼ਾਨੀ ਨਾ ਆਵੇ। ਅਗਰ ਤੁਸੀਂ ਵੀ ਆਪਣੇ ਘਰ ਦੇ ਬਾਥਰੂਮ ਇਸੇ ਤਰੀਕੇ ਨਾਲ ਡਿਜ਼ਾਈਨ ਕਰਨਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ Om Shri Shyam Marble and Tile showroom ਦੇ ਵਿੱਚ, ਜੋ ਕਿ ਅੱਡਾ ਸ਼ਮਾਨ ਸ਼ਹੀਦ, Dasuya ਟੂ ਪਠਾਨਕੋਟ ਰੋਡ ਤੇ ਸਥਿਤ ਹੈ। ਤੁਹਾਨੂੰ ਮੈਂ ਖਾਸ ਗੱਲ ਦੱਸਣਾ ਚਾਹਾਂਗੀ, Om Shri Shyam Marble and Tile showroom direct Rajasthan ਤੋਂ ਪੱਥਰ ਇੰਪੋਰਟ ਕਰਵਾਉਂਦਾ ਹੈ। ਸੋ ਅਗਰ ਤੁਹਾਨੂੰ ਆਪਣੇ ਘਰ ਦੇ ਲਈ, ਆਫਿਸ ਦੇ ਲਈ ਜਾਂ ਫਿਰ ਕਿਸੇ ਵੀ ਬਿਲਡਿੰਗ ਦੇ ਲਈ ਪੱਥਰ ਦੀ ਲੋੜ ਹੈ ਤਾਂ ਜਲਦੀ ਹੀ ਵਿਜ਼ਿਟ ਕਰੋ Om Shri Shyam Tile and Marble showroom, ਜੋ ਕਿ ਅੱਡਾ ਸ਼ਮਾਨ ਸ਼ਹੀਦ, Dasuya ਟੂ ਪਠਾਨਕੋਟ ਰੋਡ ਤੇ ਸਥਿਤ ਹੈ। Om Shri Shyam Marble and Tile showroom ਦੀ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।